ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? Welcome back to my YouTube channel Onkar Singh zero zero seven. ਇਹ ਹੈਗਾ ਜੀ ਸੈਕਿੰਡ ਪਾਰਟ ਵੀਡੀਓ ਦਾ। ਆਪਾਂ ਆਏ ਹੋਏ ਹਾਂ ਜੀ ਨੰਦੇੜ ਸਾਹਿਬ। ਤੁਸੀਂ ਫਸਟ ਪਾਰਟ ਦੇਖਿਆ ਹੋਣਾ ਵਲੌਗ ਦਾ, ਤੇ ਤੁਹਾਨੂੰ ਆਪਾਂ ਉਦੋਂ ਦਿਖਾਇਆ ਸੀਗਾ ਸਾਰਾ ਕਿ ਆਪਾਂ ਟ੍ਰੇਨ ਤੇ ਬਹਿੰਦੇ ਤੇ ਡੇਢ ਦਿਨ ਬਾਅਦ ਆਪਾਂ ਗੁਰੂ ਘਰ ਨੰਦੇੜ ਸਾਹਿਬ ਹਜ਼ੂਰ ਸਾਹਿਬ ਪਹੁੰਚਦੇ ਹਾਂ। ਤੇ ਅੱਜ ਆਪਾਂ ਦੂਜੇ ਦਿਨ ਚੱਲੇ ਹਾਂ ਜੀ ਨਾਨਕ ਝੀਰਾ ਸਾਹਿਬ, ਜੋ ਕਿ ਇੱਥੋਂ ਦੀ ਕੁੱਲ ਡੇਢ ਸੌ ਕਿਲੋਮੀਟਰ ਦੂਰ ਹੈਗਾ ਵਾ। ਤੇ ਰਸਤੇ 'ਚ ਦੋ ਤਿੰਨ ਗੁਰਦੁਆਰੇ ਹੋਰ ਆਉਂਦੇ ਇਤਿਹਾਸਿਕ, ਆਪਾਂ ਵੀ ਦਰਸ਼ਨ ਕਰਾਂਗੇ, ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਚਲੋ ਚੱਲਦੇ ਹਾਂ ਅੱਗੇ, ਲੇਟ ਹੋ ਗਿਆ। ਦਸਤਾਰ ਆਪਾਂ ਸਜਾ ਲਈ ਆ, ਕਰੋ ਚੈੱਕ। ਮੈਂ ਵੀ ਰੈਡੀ ਆ, ਮੇਰਾ ਭਰਾ ਵੀ ਰੈਡੀ ਆ, ਇਹਨੇ ਵੀ ਮੇਰੇ ਵਾਂਗੂ ਡਬਲ ਲੜੀ ਦਸਤਾਰ ਜਿਹੜੀ ਆ ਸਜਾ ਲਈ ਆ। ਚਲੋ ਚੱਲਦੇ ਆ, ਬਾਕੀ ਸਾਰੀ ਫੈਮਿਲੀ ਥੱਲੇ ਚੱਲ ਗਈ ਆ, ਆਪਾਂ ਹੀ ਲੇਟ ਆ। ਬਸ ਜਿਹੜਾ ਕੱਲ੍ਹ ਆਪਾਂ ਰੂਮ ਲਿਆ ਸੀ ਉਹ ਚੇਂਜ ਕਰ ਲਿਆ, ਉਹਦੇ ਬਾਥਰੂਮ ਦਾ ਲੋਕ ਨਹੀਂ ਖੋਲ੍ਹਦਾ ਸੀਗਾ, ਹੁਣ ਆਪਾਂ ਚੇਂਜ ਕਰ ਲਿਆ ਇੱਧਰੋਂ ਦੀ ਰੂਮ। ਉਹ ਸੀਗਾ ਨਾਲ ਦਾ, ਆਪਾਂ ਹੁਣ ਦੋ ਕਮਰੇ ਛੱਡ ਕੇ ਲੈ ਲਿਆ। ਜੇ ਕਿਸੇ ਨੇ ਕੱਲ੍ਹ ਦਾ ਵਲੋਗ ਨਹੀਂ ਦੇਖਿਆ, ਮੈਂ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਤੁਸੀਂ ਸਾਰਿਆਂ ਨੇ ਜਾ ਕੇ ਦੇਖ ਲਿਓ ਫਸਟ ਪਾਰਟ। ਬਾਕੀ ਇੱਦਾਂ ਲਾਈਕ, ਸ਼ੇਅਰ ਐਂਡ ਕਮੈਂਟ ਕਰਦੇ ਰਿਹਾ ਕਰੋ, ਆਪਣੇ ਭਰਾ ਨੂੰ ਸਪੋਰਟ ਕਰਦੇ ਰਹੋ। ਹਾਂਜੀ ਜੀ, ਹੁਣ ਆ ਗਏ ਸੀਗੇ ਆਪਾਂ ਰੂਮ ਤੋਂ ਥੱਲੇ। ਰੈਡੀ ਆ? ਬਸ ਚਲੀ ਗਏ ਸਾਹਮਣੇ, ਇੱਧਰ ਮਾਮਾ ਜੀ ਹੁਣੀ ਖੜੇ ਹੋਣੇ ਆ, ਸਾਰਿਆਂ ਨੂੰ ਥੱਲੇ ਭੇਜਤਾ ਹੀ ਪਹਿਲਾਂ। ਆਪਾਂ ਆ ਗਏ ਜੀ ਚਾਹ ਦਾ ਲੰਗਰ ਛਕਣ, ਥੱਲੇ ਬੱਸ ਆਉਣ ਨੂੰ ਟਾਈਮ ਹੈਗਾ ਵਾ। ਜਲ ਭਰਨ ਆਏ ਸੀਗੇ, ਓਕੇ ਸਫ਼ਰ ਲੰਬਾ ਤੇ ਰਸਤੇ 'ਚ ਜਲ ਦੀ ਲੋੜ ਪੈਣੀ ਆ। ਫਾਈਨਲੀ ਜੀ ਹੁਣ ਸੱਤ ਵਜੇ ਜਿਹੜੀ ਸਾਡੀ ਬੱਸ ਤੁਰ ਚੁੱਕੀ ਆ। ਸਾਨੂੰ ਟਾਈਮ ਛੇ ਵਜੇ ਦਾ ਮਿਲਿਆ ਸੀ, ਛੇ ਵਜੇ ਪੂਰੇ ਆ ਕੇ ਇੱਥੇ ਖੜ੍ਹ ਗਏ ਸੀ। ਆਪਾਂ ਪਹੁੰਚ ਗਏ ਗੋਦਾਵਰੀ ਨਦੀ ਦੇ ਪੁਲ ਤੇ। ਇੱਧਰ ਜਿਹੜਾ ਪੈਟਰੋਲ ਦਾ ਰੇਟ ਆ ਉਹ ਬਾਨਵੇਂ ਰੁਪਏ ਲੀਟਰ ਆ, ਤੇ ਆਪਣੇ ਪੰਜਾਬ 'ਚ ਅਠਾਨਵੇਂ ਰੁਪਏ ਲੀਟਰ ਚੱਲਦਾ। ਜੀ ਜੀ ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਯਾਦਗਾਰੀ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਉਹ ਜੀ ਬੱਤਖਾਂ ਕਿੰਨੀਆਂ। ਇੱਧਰਲੀ ਸਾਈਡ ਕਿੰਨੇ ਕਬੂਤਰ ਆ ਅੰਦਰ। ਇੱਧਰ ਸਾਰੇ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਬਣੀਆਂ ਹੋਈਆਂ ਵਾ, ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦੇ ਨਾਲ ਗੁਰੂ ਨਾਨਕ ਦੇਵ ਜੀ।
ਇੱਧਰਲੀ ਸਾਈਡ ਵੀ ਸਾਰਿਆਂ ਦੇ ਜੋ ਸ਼ੀਲਡਾਂ ਹੁੰਦੀਆਂ ਉਸ ਤਰ੍ਹਾਂ ਬਣਾ ਕੇ ਇੱਥੇ ਰੱਖੀਆਂ ਹੋਈਆਂ ਵਾ। ਇੱਧਰ ਉੱਪਰ ਨੂੰ ਜਹਾਜ਼ ਵੱਲ ਜਾਣ ਦਾ ਰਸਤਾ ਵਾ, ਚੱਲਦੇ ਆ ਜਹਾਜ਼ ਵੱਲ ਨੂੰ। ਹਾਂ, ਤੇ ਆ ਗਏ ਆ ਜੀ ਆਪਾਂ ਜਹਾਜ਼ ਦੇ ਕੋਲ। ਚੈੱਕ ਕਰੋ ਜੀ ਇੱਧਰੋਂ ਦੀ ਵਿਊ ਕਿੰਨਾ ਵਧੀਆ ਸਾਰੇ ਪਾਸੇ ਦਾ। ਹੈਲੋ, ਇੱਧਰੋਂ ਜੀ ਉੱਪਰ ਜਾਣ ਦਾ ਰਸਤਾ, ਚੱਲਦੇ ਆ। ਅਸੀਂ ਨਿਆਣੇ ਨਿਆਣੇ ਆ ਗਏ ਉੱਪਰ, ਮਾਮਾ ਜੀ ਹੁਣੀ ਆਉਂਦੇ ਪਏ ਆ।
ਜਦ ਮੈਂ ਚੱਲੇ।
ਓਰੀਜਨਲ ਜਹਾਜ਼ ਵੀ ਇੱਦਾਂ ਦਾ ਹੁੰਦਾ, ਦੇਖਿਆ ਤੂੰ ਤਾਂ ਨੇੜੋਂ ਦੀ?
ਦੇਖਿਆ।
ਏਦਾਂ ਹੀ ਹੁੰਦਾ ਵਾ?
ਉੱਥੇ ਸੀਟਾਂ ਹੁੰਦੀਆਂ।
ਨਹੀਂ ਨਹੀਂ, ਉਹ ਵੀ ਇੱਦਾਂ ਦਾ ਹੀ ਹੁੰਦਾ ਵਾ।
ਨਹੀਂ, ਥੋੜਾ ਜਿਹਾ ਅਲੱਗ ਹੁੰਦਾ।
ਹਾਂਜੀ ਜੀ, ਅੰਦਰੋਂ ਵੀਡੀਓ ਬਣਾਉਣੀ ਅਲਾਉਡ ਹੈਗੀ ਆ ਤੇ ਆਪਾਂ ਨੂੰ ਪਤਾ ਨਹੀਂ ਸੀ ਪਹਿਲਾਂ। ਅੱਜ ਜੇ ਚੈੱਕ ਕਰੋ, ਇੱਦਾਂ ਸਾਰੇ ਸਰੂਪ ਲੱਗੇ ਹੋਏ ਆ ਅੰਦਰ, ਇੱਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ ਚਾਰ ਸਾਹਿਬਜ਼ਾਦੇ, ਤਾਕੀਆਂ ਵੀ ਲੱਗੀਆਂ ਹੋਈਆਂ ਇੱਧਰੋਂ ਜੀ। ਤੇ ਮੈਂ ਤੁਹਾਨੂੰ ਦੱਸਣਾ ਸੀ, ਨਾਨਕ ਝੀਰਾ ਸਾਹਿਬ ਇੱਧਰੋਂ ਦੀ ਸੌ ਕਿਲੋਮੀਟਰ ਦੂਰ ਆ, ਜਿਹੜਾ ਇਹ ਗੁਰਦੁਆਰਾ ਸਾਹਿਬ ਆ ਇਹ ਅੱਸੀ ਕਿਲੋਮੀਟਰ ਦੀ ਦੂਰੀ ਤੇ ਆ। ਤੇ ਸਾਨੂੰ ਵੀ ਹੁਣੇ ਡਰਾਈਵਰ ਭਾਜੀ ਨੇ ਦੱਸਿਆ ਸੀਗਾ, ਨਹੀਂ ਤਾਂ ਮੈਨੂੰ ਤਾਂ ਇੱਦਾਂ ਲੱਗਦਾ ਸੀ ਡੇਢ ਸੌ ਕਿਲੋਮੀਟਰ ਦੂਰ ਹੈਗਾ ਵਾ ਨਾਨਕ ਝੀਰਾ ਸਾਹਿਬ। ਤੇ ਰਸਤੇ ਵਿੱਚ ਸਟੇ ਕਰਨ ਵਾਸਤੇ, ਥੋੜ੍ਹਾ ਜਿਹਾ ਲੰਗਰ ਪ੍ਰਸ਼ਾਦਾ ਛਕਣ ਵਾਸਤੇ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਵਾ। ਚਲੋ ਜੀ, ਹੁਣ ਦਰਸ਼ਨ ਕਰ ਲਏ ਤੇ ਚੱਲਦੇ ਹਾਂ ਥੱਲੇ ਆਪਣੀ ਬੱਸ ਵੱਲ ਨੂੰ। ਸਾਈਡ ਇੱਦਾਂ ਆ ਘੋੜੇ ਵਗੈਰਾ ਬਣੇ ਹੋਏ ਆ ਫੋਟੋਆਂ ਖਿੱਚਣ ਵਾਸਤੇ। ਇੱਧਰ ਘੋੜੇ, ਇੱਧਰ ਮੱਝਾਂ, ਅੱਗੇ ਘੋੜੇ, ਫੇਰ ਊਂਠ, ਸਾਹਮਣੇ ਸ਼ੇਰ, ਮੋਰ, ਹਾਥੀ। ਉਹ ਬਾਬਾ ਜੀ ਵੀ ਚੜ੍ਹ ਕੇ ਘੋੜੇ ਤੇ ਫੋਟੋ ਕਰਾਉਣ। ਆ ਦੇਖੋ ਜੀ ਸ਼ੇਰ ਬਣਿਆ ਤੇ ਇੱਧਰ ਮੋਰ। ਕੱਲੇ ਕੱਲੇ ਤੇ ਚੜ੍ਹ ਕੇ ਫੋਟੋ ਕਰਾਈ ਜਾਂਦਾ। ਆ ਜਾ ਹੁਣ, ਖਿੱਚ ਤਾਂ ਇੱਥੇ ਫੋਟੋ। ਕਿੰਨੀਆਂ ਖਿੱਚਾਂ? ਵਲੋਗ ਬਣ ਗਿਆ ਤੇਰਾ? ਤੇ ਆਹ ਹਾਥੀ ਸਭ ਤੋਂ ਵਧੀਆ ਲੱਗਦਾ ਜੀ। ਹੁਣ ਆਪਾਂ ਵੀ ਹਾਥੀ ਉੱਤੇ ਚੱਲੇ ਆ, ਫੋਟੋ ਕਰਾਉਂਦੇ ਆ ਬੈਠ ਕੇ। ਕਿੰਨੇ ਉੱਪਰ ਆ ਗਏ ਔਰ ਰਾਜ ਗੱਦੀ ਲੱਗੀ ਤਾਂ ਹੈ, ਬਹਿ ਜਾਓ। ਸਾਹਮਣੇ ਆਹ ਜਹਾਜ਼।
ਹਾਂਜੀ ਜੀ, ਹੁਣ ਆਪਾਂ ਇੱਧਰ ਸਾਰਾ ਦੇਖ ਲਿਆ, ਬਸ ਚੱਲਦੇ ਆ ਆਪਣੀ ਬੱਸ ਵੱਲ ਨੂੰ ਹੁਣ। ਤੇ ਸਾਹਮਣੇ ਨਿਸ਼ਾਨ ਸਾਹਿਬ ਕਿੰਨਾ ਵਧੀਆ ਲੱਗਦਾ ਪਿਆ। ਹਾਂਜੀ, ਹੁਣ ਅਸੀਂ ਪਹੁੰਚ ਗਏ ਆ ਜੀ ਮਾਤਾ ਭਾਗ ਕੌਰ ਜੀ ਗੁਰਦੁਆਰੇ। ਤੇ ਆਹ ਗੁਰਦੁਆਰਾ ਸਾਹਿਬ ਆ ਜੀ ਕੁਛ, ਆਹ ਚੈੱਕ ਕਰੋ ਨਿਸ਼ਾਨ ਸਾਹਿਬ। ਤੇ ਇੱਥੇ ਆਉਣ ਨੂੰ ਸਾਨੂੰ ਕਾਫੀ ਟਾਈਮ ਲੱਗ ਗਿਆ ਤੇ ਹੁਣ ਸਾਢੇ ਬਾਰਾਂ ਹੁੰਦੇ ਪਏ ਆ। ਇਸ ਤੋਂ ਅੱਗੇ ਨਾਲ ਹੀ ਦਸ ਕਿਲੋਮੀਟਰ ਤੇ ਨਾਨਕ ਝੀਰਾ ਜੀ ਗੁਰਦੁਆਰਾ ਸਾਹਿਬ ਆ। ਚੱਲਦੇ ਆ ਹੁਣ, ਦਰਸ਼ਨ ਕਰਦੇ ਆ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਇੱਕ ਤਾਂ ਸੀਟ ਤੇ ਬੈਠੇ ਪਿੱਛੇ ਆਣ, ਤਾਂ ਕਰਕੇ ਫਿਰ ਅੱਗੇ ਦੀ ਵੀਡੀਓ ਬਣਦੀ ਨਹੀਂ ਚੱਜ ਨਾਲ, ਜਦੋਂ ਬਾਹਰ ਨਿਕਲਦੇ ਆਉਂਦੀ ਵੀਡੀਓ ਬਣਦੀ ਆ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਹਾਂਜੀ ਜੀ, ਹੁਣ ਗੁਰਦੁਆਰਾ ਸਾਹਿਬ ਦਰਸ਼ਨ ਕਰ ਲਿਆ ਤੇ ਚੱਲੇ ਆ ਅੱਗੇ। ਹੁਣ ਆਪਾਂ ਆ ਗਏ ਆ ਜੀ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ, ਤੇ ਇਹ ਸੀ ਜੀ ਮੇਨ ਐਂਟਰੈਂਸ ਗੁਰਦੁਆਰਾ ਸਾਹਿਬ ਦੀ। ਚੱਲਦੇ ਆ ਜੀ ਗੁਰਦੁਆਰਾ ਸਾਹਿਬ ਅੰਦਰ, ਦਰਸ਼ਨ ਦੀਦਾਰੇ ਕਰਦੇ ਆ। ਪਹੁੰਚ ਗਏ ਆ ਨਾਨਕ ਝੀਰਾ ਸਾਹਿਬ ਤੇ ਇੱਧਰਲਾ ਮੌਸਮ ਬੜਾ ਵਧੀਆ ਹੋਇਆ ਪਿਆ। ਇੱਧਰ ਕੋਲ ਹੀ ਏਅਰਪੋਰਟ ਹੈਗਾ ਵਾ, ਜਿੰਨੀਆਂ ਫਲਾਈਟਸ ਵਗੈਰਾ ਆਉਂਦੀਆਂ ਵਾ ਸਿੱਧਾ ਇੱਥੇ ਹੀ ਰੁਕਦੀਆਂ। ਇਸ ਤੋਂ ਅੱਗੇ ਸੰਗਤ ਗੱਡੀ ਜਾਂ ਟਰੈਵਲਰ ਕਰਕੇ ਫਿਰ ਅੱਗੇ ਹਜ਼ੂਰ ਸਾਹਿਬ ਜਾਂਦੇ ਦਰਸ਼ਨ ਕਰਨ। ਤੇ ਇੱਧਰ ਨੂੰ ਆਪਾਂ ਪਹਿਲਾਂ ਜਾਣਾ ਹੁਣ ਇਸ਼ਨਾਨ ਕਰਨ, ਫਿਰ ਅੰਦਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਵਾਂਗੇ। ਚੱਲਦੇ ਹਾਂ ਜੀ। ਤੇ ਸਾਹਮਣੇ ਦਾ ਵਿਊ ਇੱਧਰੋਂ ਦੇਖੋ ਕਿੰਨਾ ਵਧੀਆ। ਪਹਿਲਾਂ ਜੀ ਇੱਧਰੋਂ ਐਂਟਰੀ ਹੋਣ ਲੱਗੇ ਚੈਕਿੰਗ ਹੁੰਦੀ ਆ, ਉਸ ਤੋਂ ਬਾਅਦ ਅੰਦਰ ਜਾਣ ਦਿੰਦੇ ਆ।
ਸਾਹਮਣੇ ਆ ਜੀ ਗੁਰਦੁਆਰਾ ਸਾਹਿਬ। ਪਹਿਲਾਂ ਆਪਾਂ ਇਸ਼ਨਾਨ ਕਰਨ ਚੱਲਦੇ ਆ ਤੇ ਸਾਰਿਆਂ ਨੇ ਚੱਲ ਗਏ, ਬਸ ਮੈਂ ਹੀ ਇਕੱਲਾ ਰਹਿ ਗਿਆ। ਆਹ ਦੇਖੋ ਜੀ, ਤੇ ਸਰੋਵਰ ਦਾ ਪਾਣੀ ਕਿੰਨਾ ਹੈ ਨੀਲਾ ਨੀਲਾ ਵਾ। ਉਦਾਸੀਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ। ਹੁਣ ਆ ਗਏ ਜੀ ਆਪਾਂ ਲੰਗਰ ਛਕਣ। ਲੰਗਰ ਛਕ ਕੇ ਫਿਰ ਚੱਲਦੇ ਆਂ ਥੱਲੇ, ਜਿੱਥੇ ਨਾਨਕ ਝੀਰਾ ਜੀ ਅੰਮ੍ਰਿਤ ਜਲ ਕੁੰਡ, ਉੱਥੇ ਫਿਰ ਜਲ ਛਕਦੇ ਜਾ ਕੇ। ਜੀ ਅਸੀਂ ਕੈਨੀਆਂ ਲੈਣ ਦੇ ਵਿੱਚ ਜਲ ਭਰਾਵਾਂਗੇ। ਤੇ ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਇੱਧਰਲੀ ਸਾਈਡ ਸਾਰੀ ਮਾਰਕੀਟ ਆ। ਬਸ ਚੱਲਦੇ ਆ। ਥੱਕ ਗਿਆ? ਕਹਿੰਦਾ ਪੈਰ ਸੜ ਗਏ, ਬਹੁਤ ਗਰਮ ਆ ਲੋਕ ਆ। ਕੈਨੀਆਂ ਲੈ ਲਈਆਂ ਜੀ। ਹੁਣ ਜਿਹੜਾ ਅੰਮ੍ਰਿਤ ਕੁੰਡ ਵਾਲਾ ਜਲ ਆ, ਇਹਦੇ ਚ ਆਪਾਂ ਹੁਣ ਭਰਾਵਾਂਗੇ, ਪਹਿਲਾਂ ਲੈਣਾ ਭੁੱਲ ਗਏ ਸੀ। ਚਲੋ ਚੱਲਦੇ ਆ ਹੁਣ ਫਟਾਫਟ, ਤੇ ਢਾਈ ਵਜੇ ਦਾ ਟਾਈਮ ਹੈਗਾ ਬੱਸ ਤੇ ਜਾਣ ਦਾ। ਚੱਲਦੇ ਆ ਜਲਦੀ ਜਲਦੀ। ਇਤਿਹਾਸ ਗੁਰਦੁਆਰਾ ਸਾਹਿਬ ਦਾ। ਹੁਣ ਦਰਸ਼ਨ ਕਰ ਲਿਆ ਤੇ ਆਪਣੇ ਬੈਗ ਲੈਣ ਚੱਲੇ ਆ ਗਠੜੀ ਘਰ ਤੋਂ। ਤੇ ਇੱਧਰਲੀ ਸਾਈਡ ਦੇਖੋ ਕੰਧ ਤੇ ਕਿੱਦਾਂ ਤਲਵਾਰਾਂ ਬਣੀਆਂ ਹੋਈਆਂ, ਤੇ ਇਹ ਚੀਜ਼ਾਂ ਪੁਰਾਣੇ ਟਾਈਮ ਤੇ ਇੱਦਾਂ ਬਣੀਆਂ ਹੋਈਆਂ। ਤੇ ਇੱਧਰ ਆਪਾਂ ਲੰਗਰ ਸਾਹਿਬ ਗੁਰਦੁਆਰਾ ਰਹਿੰਦੇ ਆ, ਉੱਥੇ ਵੀ ਇੱਦਾਂ ਕਿੰਨਾ ਕੁਛ ਹੀ ਬਣਿਆ ਹੋਇਆ ਇੱਦਾਂ ਦਾ। ਤੇ ਬ- ਅੰਦਰ ਵੀਡੀਓ ਬਣਾਉਣੀ ਅਲਾਉਡ ਨਹੀਂ ਸੀ, ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾਈ ਨਹੀਂ ਅੰਦਰ ਵੀ। ਬਸ ਹੁਣ ਲੈਂਦੇ ਆ ਬੈਗ ਤੇ ਚੱਲਦੇ ਆ ਬੱਸ ਵੱਲ ਨੂੰ। ਢਾਈ ਵੱਜ ਗਏ ਆ। ਸਾਢੇ ਪੰਜ ਸੌ ਸਾਲ। ਚਲੋ ਜੀ, ਹੁਣ ਚੱਲੇ ਆ ਆਪਾਂ ਇੱਧਰੋਂ ਦੀ ਵਾਪਸ ਹਜ਼ੂਰ ਸਾਹਿਬ। ਦਰਖਤ ਕਿੰਨੇ ਵਧੀਆ ਲੱਗੇ ਆ, ਨਾਰੀਅਲ। ਆਹ ਸਿੰਘ ਦੇਖੋ ਕਿੰਨੇ ਵੱਡੇ ਵੱਡੇ ਆ। ਤਾਂ ਤੈਨੂੰ ਫੜਾਵਾਂ, ਆ ਜਾ।
ਹੱਥ ਲਾ ਲਾ ਇਹਨੂੰ।
ਡਰਦੀ ਕਿਉਂ ਆ? ਡਰੀ ਕਾਹਦੀ ਜਾਂਦੀ ਆ? ਚੱਲ ਚਲੀ ਹੱਥ ਲਾਈ ਇਹਨੂੰ। ਕੋਈ ਇੱਧਰਲੀ ਸਾਈਡ ਕਿੰਨੇ ਖਰਗੋਸ਼ ਹੈਗੇ ਆ, ਅੱਖਾਂ ਇਹਨਾਂ ਕਿੱਦਾਂ ਰੈੱਡ ਰੈੱਡ ਨਹੀਂ ਆ, ਤੇ ਸਾਹਮਣੇ ਇਹਨਾਂ ਦੇ ਬੱਚੇ। ਹਾਂਜੀ ਜੀ, ਹੁਣ ਆਪਾਂ ਇੱਥੋਂ ਦੀ ਅੱਸੀ ਕਿਲੋਮੀਟਰ ਦੂਰ ਆ ਜਿੱਥੇ ਆਪਣਾ ਸਰਾਂ ਹੈਗੀ ਆ, ਲੰਗਰ ਸਾਹਿਬ ਗੁਰਦੁਆਰੇ। ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਆਪਾਂ ਅੱਜ ਤਾਂ ਇੰਨੀ ਦੂਰ ਦਾ ਟਰੈਵਲ ਕਰਕੇ ਸਾਰੇ ਦਰਸ਼ਨ ਕਰ ਲਏ ਗੁਰਦੁਆਰਾ ਸਾਹਿਬ ਦੇ, ਜਿਹੜੇ ਅਸੀਂ ਇੱਕ ਸੌ ਅੱਸੀ ਕਿਲੋਮੀਟਰ ਸੀਗਾ ਗੁਰਦੁਆਰਾ ਸਾਹਿਬ। ਰਸਤੇ ਜਿਹੜੇ ਦੋ ਤਿੰਨ ਗੁਰਦੁਆਰੇ ਅਸੀਂ ਦੇਖੇ, ਤੁਹਾਨੂੰ ਨਾਲ ਦਿਖਾ ਤੇ ਆਪਾਂ। ਤੇ ਹੁਣ ਦੇਖਦੇ ਹਾਂ ਕੱਲ੍ਹ ਦਾ ਇੱਕ ਦਿਨ ਰੈਸਟ ਲੈ ਕੇ ਲੋਕਲ ਗੁਰਦੁਆਰੇ ਘੁੰਮ ਲਾਂਗੇ ਜਿਹੜੇ ਚਾਰ ਪੰਜ ਹੈਗੇ ਉੱਥੇ। ਤੇ ਤੇ ਜਿਹੜੇ ਪਰਸੋਂ ਆਪਾਂ ਦੇਖਾਂਗੇ ਗੁਰਦੁਆਰਾ ਨਾਮਦੇਵ ਜਿਹੜਾ ਹੈਗਾ, ਉਹ ਵੀ ਸੌ ਡੇਢ ਸੌ ਕਿਲੋਮੀਟਰ ਹੈਗਾ ਵਾ, ਕਨਫਰਮ ਨਹੀਂ ਹੈਗਾ ਹਾਲੇ। ਤੇ ਪਰਸੋਂ ਦੇਖਾਂਗੇ ਆਪਾਂ ਉੱਧਰ ਚੱਲਾਂਗੇ।
ਪਰਸੋਂ ਜਾਣਾ ਨਾ, ਕੱਲ ਤਾਂ ਨਹੀਂ ਜਾਣਾ?
ਨਹੀਂ, ਪਰਸੋਂ ਜਾਵਾਂਗੇ ਉੱਧਰ।
ਕੱਲ ਕਿੱਥੇ ਜਾਣਾ?
ਕੱਲ੍ਹ ਲੋਕਲ ਗੁਰਦੁਆਰੇ ਘੁੰਮਾਂਗੇ ਜਿਹੜੇ ਗੋਦਾਵਰੀ ਨਦੀ ਦੇ ਕੋਲ ਕੋਲ ਆ ਨਾ ਉਹ ਵਾਲੇ।
ਕੱਲ ਉੱਥੇ ਵੀ ਜਾਵਾਂਗੇ ਨਾ? ਕੱਲ ਉੱਥੇ ਵੀ ਜਾਵਾਂਗੇ ਨਾ ਇੱਕ ਵਜੇ।
ਹਾਂ, ਦੇਖਦੇ ਹਾਂ।
ਪਹਾੜ ਤੇ ਕਿਤੇ ਜਾਵਾਂਗੇ।
ਇਹ ਕਹਿੰਦਾ ਪਿਆ ਵਾ ਉੱਥੇ ਜਦੋਂ ਗਾਗਰ ਲੈਣ ਆਉਂਦੇ ਨਾ ਰਾਤ ਨੂੰ ਇੱਕ ਡੇਢ ਵਜੇ, ਉਦੋਂ ਕਹਿੰਦਾ ਪਿਆ। ਅੱਜ ਜਾਣਾ ਸੀਗਾ ਪਰ ਫਿਰ ਰਾਤ ਨੂੰ ਸਾਡਾ ਇੱਧਰਲਾ ਪਲਾਨ ਬਣ ਗਿਆ, ਤਾਂ ਕਰਕੇ ਫਿਰ ਉੱਧਰ ਕੈਂਸਲ ਹੋ ਗਿਆ। ਦੇਖ ਸਕਦੇ ਹੋ ਇੱਧਰੋਂ ਸਾਰੇ ਜਣੇ ਕੈਂਪਿੰਗ ਵੀ ਚੱਲਦੀ ਪਈ ਨਾਲ ਨਾਲ। ਹਾਂਜੀ, ਹੁਣ ਆ ਗਏ ਜੀ ਗੋਦਾਵਰੀ ਨਦੀ ਦੇ ਕੋਲ ਦੁਬਾਰਾ ਤੇ ਸਾਹਮਣੇ ਸਾਡੀ ਸਰਾਂ ਬੈਕ ਸਾਈਡ ਤੇ। ਤੇ ਬੜੇ ਟਾਈਮ ਲੱਗ ਗਿਆ ਆਉਣ ਨੂੰ, ਘਰ ਹੀ ਤੁਰੇ ਹੋਏ ਸੀਗੇ ਜੀ। ਹੁਣ ਮਾਰਕੀਟ ਕੋਲ ਪਹੁੰਚ ਗਏ ਆ ਤੇ ਬੱਸ ਵਿੱਚੋਂ ਉਤਰ ਕੇ ਚੱਲਦੇ ਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੁਬਾਰਾ ਤੋਂ, ਜਿੱਥੇ ਕੱਲ੍ਹ ਆਪਾਂ ਗਏ ਸੀ ਸ਼ਾਮ ਨੂੰ। ਪਹਿਲਾਂ ਇਹ ਪੁਲ ਵੀ ਚੱਲਦਾ ਸੀਗਾ, ਇਹ ਤੋਂ ਉੱਪਰੋਂ ਦੀ ਸੰਗਤਾਂ ਚੜ੍ਹ ਕੇ ਜਾਂਦੀਆਂ ਸੀ, ਥੱਲੋਂ ਚੌਂਕ ਨਹੀਂ ਕ੍ਰੋਸ ਕਰਦੀਆਂ ਸੀ, ਪਰ ਇਹ ਪਤਾ ਨਹੀਂ ਕਿਉਂ ਇਸ ਵਾਰੀ ਬੰਦ ਕਰ ਦਿੱਤਾ ਹੋਇਆ। ਹਾਂਜੀ, ਫਾਈਨਲੀ ਜੀ ਹੁਣ ਪਹੁੰਚ ਚੁੱਕੇ ਆ ਤੇ ਦੇਖਦੇ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਚੱਲਦੇ ਆ। ਆਹ ਸੀਗਾ ਸਾਡਾ ਟੈਂਪੂ ਟਰੈਵਲ ਜੀ ਜੀ ਚਾਵਲਾ ਟੂਰਸ ਐਂਡ ਟਿਕਟਸ ਤੋਂ ਆਪਾਂ ਬੁਕਿੰਗ ਕਰਾਈ ਸੀ ਆਪਣੀ ਬੱਸ ਦੀ ਜਿਹੜੀ ਨਾਨਕ ਝੀਰਾ ਸਾਹਿਬ ਜਾਣ ਵਾਲੀ। ਤੇ ਤੁਸੀਂ ਵੀ ਇਹਨਾਂ ਤੋਂ ਬੁਕਿੰਗ ਕਰਾ ਸਕਦੇ ਹੋ, ਰੇਟ ਵੀ ਇਹਨਾਂ ਦਾ ਜੈਨੂਅਨ ਆ, ਕੋਈ ਜ਼ਿਆਦਾ ਨਹੀਂ ਹੈਗਾ। ਜਦੋਂ ਆਪਾਂ ਨਾਮਦੇਵ ਗੁਰਦੁਆਰੇ ਜਾਣਾ ਵਾ ਉਦੋਂ ਵੀ ਆਪਾਂ ਇਹਨਾਂ ਕੋਲ ਕਰਾਵਾਂਗੇ ਪਰਸੋਂ। ਚਲੋ ਹੁਣ ਆਪਾਂ ਚੱਲੇ ਸੀਗੇ ਦਰਬਾਰ ਸਾਹਿਬ ਮੱਥਾ ਟੇਕਣ, ਜਿੱਧਰ ਆਪਾਂ ਕੱਲ੍ਹ ਸ਼ਾਮੀ ਗਏ ਸੀਗੇ ਗੁਰੂ ਘਰ, ਤੇ ਅੰਦਰ ਅਸੀਂ ਦਰਸ਼ਨ ਕਰ ਆਂਦੇ ਆ। ਤੇ ਕੱਲ੍ਹ ਆਪਾਂ ਵੀਡੀਓ 'ਚ ਤੁਹਾਨੂੰ ਦਿਖਾਇਆ ਸੀ, ਇਸ ਕਰਕੇ ਜ਼ਿਆਦਾ ਵੀਡੀਓ ਬਣਾਈ। ਤੇ ਇੱਕ ਮੇਰੇ ਫੋਨ ਦੀ ਬੈਟਰੀ ਜਿਹੜੀ ਲੋ ਹੋ ਗਈ ਆ ਸਾਰੀ, ਕਿਉਂਕਿ ਕਮਰੇ ਵਿੱਚ ਆਪਾਂ ਗਏ ਨਹੀਂ ਹੈਗੇ। ਬਾਅਦ ਵਿੱਚ ਆ ਕੇ ਚਾਰਜ ਕਰਦੇ ਆ ਤੇ ਬਾਅਦ ਦਰਸ਼ਨ ਕਰ ਲਿਆ। ਹੁਣ ਚੱਲਦੇ ਆ ਮਾਰਕੀਟ ਘੁੰਮਦੇ ਹੋਏ ਵਾਪਸ ਆਪਣੀ ਸਰਾਂ ਵੱਲ ਨੂੰ।
ਚਾय ਪੀ ਲੋ ਗਾਇਸ, ਚਾय ਪੀਣੀ ਹੈ ਤੁਮਨੇ?
नहीं पीती, पर मैं आज पीऊंगी इस अंकल से।
ਆਪਾਂ ਆਪਣੇ ਕਮਰੇ ਵੱਲ ਆ ਗਏ ਆ ਤੇ ਮੈਂ ਹੋਪ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਾ ਹੋਊਗਾ। ਬਾਕੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ, ਇਹਨੂੰ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਸਾਹਮਣੇ ਤੁਹਾਨੂੰ ਆਪਾਂ ਇੱਧਰ ਵਿਊ ਦਿਖਾਉਂਦੇ ਆ। ਐਦੀ ਘੈਂਟ ਘੈਂਟ ਵਲੌਗ ਆਪਾਂ ਅੱਗੇ ਅਪਲੋਡ ਕਰਦੇ ਰਵਾਂਗੇ। ਸਾਹਮਣੇ ਆ ਜੀ ਨਗੀਨਾ ਘਾਟ ਗੁਰਦੁਆਰਾ ਸਾਹਿਬ, ਕਿੰਨਾ ਵਧੀਆ ਵਿਊ ਆ, ਤੇ ਪਿੱਛੇ ਗੋਦਾਵਰੀ ਨਦੀ। ਕੱਲ ਇਸ ਟਾਈਮ ਅਸੀਂ ਗੋਦਾਵਰੀ ਨਦੀ ਤੇ ਬੈਠੇ ਹੋਏ ਸੀਗੇ। ਚਲੋ ਚੱਲਦੇ ਹਾਂ ਜੀ ਹੁਣ ਰੂਮ ਦੇ ਵਿੱਚ, ਮਿਲਦੇ ਤੁਹਾਨੂੰ ਕੱਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਕਰ ਦੋ, ਬਾਏ ਬਾਏ।